ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨਾਈ ਜੀਓ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁਖ ਗਵਾਏ ਜੀਓ। ਜੀ ਜੰਤ ਕੇ ਠਾਕੁਰਾ, ਸਰਬ ਚਿੰਤ ਤੁਧ ਪਾਸੇ। ਜੋ ਤਿਸ ਭਾਵੇ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਆਪੇ ਹਰਿ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੇ ਨਾਨਕਾ, ਸਾਈ ਗਲ ਚੰਗੀ। ਸੋ ਕਉ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਲੜੀਵਾਰ ਸਹਿਜ ਪਾਠ ਜਿਹੜਾ ਵਾ, ਉਹਦੇ ਜਾਪ ਕਰਦੇ ਹਾਂ ਔਰ ਸਰਬੱਤ ਹੀ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ Gurshabad vichar channel ਜੋ ਹੈ, ਇਹਨੂੰ ਸਬਸਕ੍ਰਾਈਬ ਕਰੋ, ਤਾਂ ਜੋ ਆਪਾਂ ਨਾਮ ਬਾਣੀ, ਗੁਰੂ ਸਾਹਿਬਾਨ ਦੀ ਜਿਹੜੀ ਪਵਿੱਤਰ ਬਾਣੀ ਹੈ, ਇਹਨੂੰ ਆਪਾਂ ਜਪ ਕੇ, ਪੜ੍ਹ ਕੇ, ਸੁਣ ਕੇ, ਸਰਵਣ ਕਰਕੇ ਆਪਣੇ ਜੀਵਨ ਨੂੰ ਸਵਾਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ।
ਗਣ ਕਾਲੇ ਸਭ ਦਿਵਸ ਸਾਸ, ਨਹਿ ਬਢਣ ਕਟਣ ਤਿਲ ਸਾਰ। ਗਣ ਕਾਲੇ ਸਭ ਦਿਵਸ ਸਸ, ਨਹਿ ਭੱਡਣ ਕਟਣ ਤਿਲ ਸਾਰ। ਜੀਵਨ ਲੋ ਰੇ ਭਰਮ ਮੋਹ, ਨਾਨਕ ਤੇਊ ਗਵਾਰ। ਪੌੜੀ। ਗੰਗਾ ਗਰਾਸੇ ਕਾਲ ਤੇ ਜੋ ਸਾਖਤ ਪ੍ਰਭ ਕੀਨ। ਅਨਿਕ ਜੋਨ ਜਨਮੇ ਮਰੇ, ਆਤਮ ਰਾਮ ਨ ਚੀਨ। ਗਿਆਨ ਧਿਆਨ ਤਾਹੂ ਕੋ ਆਈ, ਕਰ ਕਿਰਪਾ ਜੀ ਆਪ ਦਿਵਾਈ। ਗਣਤੀ ਗਣੀ ਨਾ ਕੋਊ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜੇ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਗੰਗਾ ਗਰਾਸੇ ਕਾਲ ਤੇ ਜੋ ਸਾਖਤ ਪ੍ਰਭ ਕੀਨ। ਅਨਿਕ ਜੋਨ ਜਨਮੇ ਮਰੇ, ਆਤਮ ਰਾਮ ਨ ਚੀਨ। ਗਿਆਨ ਧਿਆਨ ਤਾਹੂ ਕੋ ਆਈ, ਕਰ ਕਿਰਪਾ ਜੀ ਆਪ ਦਿਵਾਈ। ਗਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਜੋ ਜੀਵਤ ਜੇ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਸ਼ਲੋਕ। ਚਿਤ ਚਿਤਵੋ ਚਰਨਾਰਬਿੰਦ ਊਦ ਕਵਲ ਬਿਕਸਾਂਤ, ਪ੍ਰਗਟ ਭਏ ਆਪੇ ਗੋਬਿੰਦ, ਨਾਨਕ ਸੰਤ ਮਤਾਂਤ। ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਊਆ ਦਿਨ ਸੰਜੋਗ ਸੁਭਾਗਾ। ਚਾਰ ਕੁੰਟ ਦਹਿ ਦਿਸ ਭਰਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ। ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜੇ ਨੇਤਰਾ। ਸ਼ਲੋਕ। ਛਾਤੀ ਸੀਤਲ ਮਨ ਸੁਖੀ ਸੰਤ, ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰੋ ਪ੍ਰਭ ਨਾਨਕ, ਦਾਸ ਦਸਾਏ। ਪੌੜੀ। ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁੱਤਰੀ ਪਰਮ ਗਤ ਪਾਈ, ਨਾਨਕ ਜਾ ਕੋ ਸੰਤ ਸਹਾਈ। ਸ਼ਲੋਕ। ਜੋਰ ਜ਼ੁਲਮ ਫੂਲੇ ਕਨੋ ਕਾਚੀ ਦੇਹ ਬਿਕਾਰ, ਅਹਿ ਬੁੱਧ ਬੰਧਨ ਪਰੇ ਨਾਨਕ ਨਾਮ ਛੁਟਾਰ। ਪੌੜੀ। ਜੱਜਾ ਜਾਣੇ ਹਉ ਕਛ ਹੁਆ, ਬਾਧਿਓ ਜਿਉ ਨਲਨੀ ਭਰਮ ਸੂਆ। ਜੋ ਜਾਣੇ ਹਉ ਭਗਤ ਗਿਆਨੀ, ਆਗੇ ਠਾਕਰ ਤਿਲ ਨਹੀਂ ਮਾਨੀ। ਜੋ ਜਾਣੇ ਮੈਂ ਕਥਨੀ ਕਰਤਾ, ਵਿਆਪਰੀ ਬੁਸਦਾ ਜਿਉ ਫਿਰਤਾ। ਸਾਧ ਸੰਗ ਜੇ ਹਉਮੈ ਮਾਰੀ, ਨਾਨਕ ਤਾਂ ਕੋ ਮਿਲੇ ਮਰਾਰੀ। ਸਲੋਕ। ਝਾਲੰਗੀ ਉਠ ਨਾਮ ਜਪ, ਨਿਸਬਾਸਰ ਅਰਾਧ। ਕਾਰਾ ਤੁਝੇ ਨਾ ਵਿਆਪਈ, ਨਾਨਕ ਮਿਟੇ ਉਪਾਦ। ਪੌੜੀ। ਝਿਜਾ ਚੂਰਨ ਮਿਟੇ ਤੁਮਾਰੋ, RAM ਨਾਮ ਸਿਉ ਕਰ ਬਿਵਹਾਰੋ। ਚੂਰਤ ਚੂਰਤ ਸਾਕਤ ਮੂਆ, ਜਾਂ ਕੇ ਹਿਰਦੇ ਹੋਤ ਭਾਉ ਬੀਆ। ਝਰੇ ਕਸਮਲ ਪਾਪ ਤੇਰੇ ਮਨੁਆ, ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਝਰੇ ਕਾਮ ਕ੍ਰੋਧ ਦ੍ਰਿਸ਼ਟਾਈ, ਨਾਨਕ ਜਾਂ ਕੋ ਕਿਰਪਾ ਗੋਸਾਈ। ਸ਼ਲੋਕ। ਜਤਨ ਕਰੋ ਤੁਮ ਅਨਕ ਬਿਧ, ਰੈਨ ਨਾ ਪਾਵੋ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਪਵੜੀ। ਜਿੰਜਾ ਜਾਣੋ ਦ੍ਰਿੜ ਨਹੀਂ, ਜਿੰਜਾ ਜਾਣੋ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ। ਗਣਤੀ ਗਣੋ ਨਾ ਗਣ ਸਕੋ, ਊਠ ਸੁਧਾਰੇ ਕੇਤ। ਜੋ ਪੇਖੂ ਸੋ ਬਿਨਸਤੋ, ਤਾਂ ਸਿਉ ਕਰੀਐ ਸੰਗ। ਜਾਣੋ ਇਆ ਬਿਧ ਸਹੀ ਚਿਤ, ਊਠੋ ਮਾਇਆ ਰੰਗ। ਜਾਣਤ ਸੋਈ ਸੰਤ ਸੋਏ, ਪਰਮਤ ਕੀਜਤ ਭਿੰਨ। ਅੰਧ ਕੂਪ ਤੇ ਤੇਹ ਕੱਢੋ, ਜੇ ਹੋਵੋ ਸੋ ਪ੍ਰਸੰਨ। ਜਾਂ ਕੇ ਹਾਥ ਸਮਰੱਥ ਤੇ, ਕਾਰਨ ਕਰਨੇ ਜੋਗ। ਨਾਨਕ ਤੇ ਉਸਤਤ ਕਰੋ, ਜਾਉ ਕੀਓ ਸੰਜੋਗ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਈ। ਨਾਨਕ ਮਨੋ ਨ ਬੀਸਰੇ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰੋ ਤੋ ਏਕ ਕੀ, ਜਾਂ ਤੇ ਬਿਰਥਾ ਨਾ ਕੋਈ। ਮਨ ਤਨ ਮੁਖ ਹੀਏ ਬਸੈ, ਜੋ ਚਾਹੂੰ ਸੋ ਹੋਏ। ਟਹਿਲ ਮੈਲ ਤਾਂ ਕੋ ਮਿਲੈ, ਜਾਂ ਕੋ ਸਾਧ ਕਿਰਪਾਲ।
ਸਾਧੂ ਸੰਗਤ ਤਉ ਬਸੇ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੇਂ ਸੁਖ ਨਾਹੀ। ਟਲੇ ਜਮ ਕੇ ਦੂਤ ਤੇ, ਜੋ ਸਾਧੂ ਸੰਗ ਸਮਾਹੀ। ਬਾਰ ਬਾਰ ਜਾਓ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦਕੇ। ਸ਼ਲੋਕ। ਠਾਕ ਨ ਹੋਤੀ ਤਿਨੋ ਦਰ, ਜੇ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੀ, ਕਰੇ ਨਾਨਕ ਤੇ ਤਨ ਧੰਨ। ਪੌੜੀ। ਠੱਠਾ ਮਨੁਆ ਠਾਹੀ ਨਾਹੀ, ਜੋ ਸਗਲ ਤਿਆਗ ਏਕੇ ਲਪਟਾਹੀ। ਠੈਕ ਮਾਇਆ ਸੰਗ ਮੂਏ, ਊਆ ਕੈ ਕੁਸ਼ਲ ਨਾ ਕਤਹੂ ਹੂਏ। ਠਾਂਡ ਪਰੀ ਸੰਤ ਸੰਗ ਬਸਿਆ, ਠਾਂਡ ਪਰੀ ਸੰਤਾਂ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸਿਤ ਲਾਇਆ। ਸ਼ਲੋਕ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੌੜੀ। ਡੱਡਾ ਡੇਰਾ ਇਹ ਨਹੀਂ ਜੇ ਡੇਰਾ ਤਹ ਜਾਨ, ਊਆ ਡੇਰਾ ਜਾਂ ਸੰਜਮੋ ਗੁਰ ਕੈ ਸ਼ਬਦ ਪਛਾਨ। ਇਆ ਡੇਰਾ ਕੋ ਸ਼ਰਮ ਘਾਲੇ, ਜਾਂ ਕਾ ਤਸੂ ਨਹੀਂ ਸੰਗ ਚਾਲੈ। ਊਆ ਡੇਰਾ ਕੀ ਸੋ ਕੀਮਤ ਨਾ ਜਾਣੇ, ਜਾਂ ਕੋ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੁਲਾਇਆ। ਸ਼ਲੋਕ। ਢਾਣ ਲਾਗੇ ਧਰਮ ਰਾਏ ਕਿਨੇ ਨਾ ਘਾਲਿਓ ਬੰਦ, ਨਾਨਕ ਉਬਰੇ ਜਪ ਹਰੀ ਸਾਧ ਸੰਗ ਸੰਬੰਧ। ਪੌੜੀ। ਢੱਡਾ ਢੂੰਡਤ ਕਹਿ ਫਿਰੋ, ਢੂੰਡਣ ਇਆ ਮਨ ਮਾਹੀ। ਸੰਗ ਤੁਹਾਰੇ ਪ੍ਰਭ ਬਸੇ, ਬਨ ਬਨ ਕਹਾਂ ਫਿਰਾਏ। ਢੇਰੀ ਢਾਹੋ ਸਾਧ ਸੰਗ, ਅਹਿ ਬੁੱਧ ਬਿਕਰਾਲ।
ਸੁਖ ਪਾਵੋ ਸਹਿਜੇ ਬਸੋ ਦਰਸ਼ਨ ਦੇਖ ਨਿਹਾਲ। ਢੇਰੀ ਜਾਮੇ ਜਮ ਮਰੇ ਗਰਭ ਜੋਨ ਦੁਖ ਪਾਏ। ਮੋਹ ਮਗਨ ਲਪਟਤ ਰਹੇ ਹਉ ਹਉ ਆਵੇ ਜਾਏ। ਢਹਿਤ ਢਹਿਤ ਅਬ ਢਹਿ ਪਰੇ ਸਾਧ ਜਨਾ ਸ਼ਰਨਾਏ। ਦੁਖ ਕੇ ਫਾਹੇ ਕਾਟਿਆ ਨਾਨਕ ਲਿਏ ਸਮਾਏ। ਸ਼ਲੋਕ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਨਾ ਹਉ ਨਾ ਤੂੰ ਨਹਿ ਛੁਟੇ ਨਿਕਟ ਨਾ ਜਾਹਿਓ ਦੂਤ। ਪੌੜੀ। ਨਾਣਾ ਰਣ ਤੇ ਸੀਜੀਐ ਆਤਮ ਜੀਤੇ ਕੋਏ। ਹਉਮੈ ਅੰਨ ਸਿਉ ਲਰ ਮਰੇ ਸੋ ਸੋ ਬਾਧੂ ਹੋਏ। ਮਣੀ ਮਟਾਏ ਜੀਵਤ ਮਰੇ ਗੁਰ ਪੂਰੇ ਉਪਦੇਸ਼। ਮਨਵਾ ਜੀਤੇ ਹਰ ਮਿਲੇ ਤੈ ਸੂਰਤ ਨ ਵੇਸ। ਨਾਨਾ ਕੋ ਜਾਣੇ ਆਪਣੋ ਏਕੇ ਟੇਕ ਆਧਾਰ। ਰੈਣ ਦਿਨਸ ਸਿਮਰਤ ਰਹੇ ਸੋ ਪ੍ਰਭ ਪੁਰਖ ਅਪਾਰ। ਰੇਨ ਸਗਲ ਇਆ ਮਨ ਕਰੀ ਏਉ ਕਰਮ ਕਮਾਈ। ਹੁਕਮੇ ਬੂਝੇ ਸਦਾ ਸੁਖ ਨਾਨਕ ਲਿਖਿਆ ਪਾਏ। ਸ਼ਲੋਕ। ਤਨ ਮਨ ਧਨ ਅਰਪੋ ਤਿਸੈ ਪ੍ਰਭੂ ਮਿਲਾਵੇ ਮੋਹੇ। ਨਾਨਕ ਭਰਮ ਭਉ ਕਾਟੀਏ ਚੂਕੇ ਜਮ ਕੀ ਜੋਹੇ। ਤਨ ਮਨ ਧਨ ਅਰਪੋ ਤਿਸੈ ਪ੍ਰਭੂ ਮਿਲਾਵੇ ਮੋਹੇ। ਨਾਨਕ ਭਰਮ ਭਉ ਕਾਟੀਐ ਚੂਕੇ ਜਮ ਕੀ ਜੋਹ। ਸ਼ਲੋਕ। ਤਤਾ ਤਾ ਸਿਉ ਪ੍ਰੀਤ ਕਰ ਗੁਣ ਗੋਬਿੰਦ ਰਾਈ। ਗੁਣ ਨਿਧ ਗੋਬਿੰਦ ਰਾਈ। ਫਲ ਪਾਵੇ ਮਨ ਬਾਛਤੇ ਤਪਤ ਤੁਹਾਰੀ ਜਾਏ। ਤਰਾਸ ਮਿਟੇ ਜਮ ਪੰਥ ਕੀ ਜਾਸ ਬਸੇ ਮਨ ਨਾਉ। ਗਤ ਪਾਵੇ ਮਤ ਹੋਈ ਪਰਗਾਸ ਮੈਲੀ ਪਾਵੇ ਠਾਉ। ਤਾਊ ਸੰਗ ਨਾ ਧਨ ਮਿਲੇ ਗ੍ਰਹਿ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹੋ ਇਹ ਤੁਹਾਰੇ ਕਾਜ। ਤਾਤਾ ਕਛੂ ਨ ਹੋਈ ਹੈ ਜੋ ਆਪ ਨਿਵਾਰੇ ਆਪ।
ਤਾਤਾ ਕਛੂ ਨ ਹੋਈਐ ਜੋ ਤਾਪ ਨਿਵਾਰੇ ਆਪ। ਪ੍ਰਿਤਪਾਲੇ ਨਾਨਕ ਹਮੇ ਆਪੇ ਮਾਈ ਬਾਪ। ਸ਼ਲੋਕ। ਤਾਕੇ ਬਹੁ ਬਿਧ ਘਾਲਤੇ ਤ੍ਰਿਪਤ ਨਾ ਤ੍ਰਿਸ਼ਨਾ ਲਾਥ। ਸੰਚ ਸੰਚ ਸਾਕਤ ਮੂਏ ਨਾਨਕ ਮਾਇਆ ਨਾ ਸਾਥ। ਪੌੜੀ। ਤਥਾ ਥਿਰ ਕੋਊ ਨਹੀਂ ਕਾਏ ਪਸਾਰੋ ਪਾਵ। ਅਨਕ ਬੰਚ ਬਲ ਛਲ ਕਰੋ ਮਾਇਆ ਏਕ ਉਪਾਵ। ਥੈਲੀ ਸੰਚੋ ਸ਼ਰਮ ਕਰੋ ਥਾਕ ਪਰੋ ਗਵਾਰ। ਮਨ ਕੇ ਕਾਮ ਨ ਆਵਈ ਅੰਤੇ ਅਉਸਰ ਬਾਰ। ਤਿਤ ਪਾਵੋ ਗੋਬਿੰਦ ਭਜੋ ਸੰਤਾਂ ਕੀ ਸਿਖ ਲੇਹੋ। ਪ੍ਰੀਤ ਕਰੋ ਸਦ ਏਕ ਸਿਉ ਇਆ ਸਾਚਾ ਇਸਨੇਹੋ। ਕਾਰਨ ਕਰਨ ਕਰਾਵਨੋ ਸਭ ਬਿਧ ਏਕੇ ਹਾਥ। ਜਿਤ ਜਿਤ ਲਾਵੋ ਤਿਤ ਤਿਤ ਲਗੇ ਨਾਨਕ ਜੰਤ ਅਨਾਥ। ਸ਼ਲੋਕ। ਦਾਸੇ ਏਕ ਨਿਹਾਰਿਆ ਸਭ ਕਿਛ ਦੇਵਨ ਹਾਰ। ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ। ਦੇਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਸਾਰਾ। ਦੋਸ਼ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਬੰਧ ਪ੍ਰਭ ਕੀਤਾ। ਦਰਦ ਨਿਵਾਰੇ ਜਾਂ ਕੇ ਆਪੇ, ਨਾਨਕ ਤੇ ਤੇ ਗੁਰਮੁਖ ਧਰਾਪੇ। ਸ਼ਲੋਕ। ਤਰ ਜੀਰੇ ਇਕ ਟੇਕ ਤੂੰ, ਲਹਾ ਬਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੇ ਰਾਸ। ਪੌੜੀ। ਧੱਦਾ ਧਾਵਤ ਤਉ ਮਿਟੇ, ਸੰਤ ਸੰਗ ਹੋਏ ਬਾਸ। ਤੁਰਤੇ ਕਿਰਪਾ ਕਰੋ ਆਪ ਤਉ, ਹੋਏ ਮਨੇ ਪਰਗਾਸ। ਧਨ ਸਾਚਾ ਤਿਉ ਸਾਚਾ ਸਾਹਾ, ਹਰ ਹਰ ਪੂੰਜੀ ਨਾਮ ਵਿਸਾਹਾ। ਧੀਰਜ ਜਸ ਸੋਭਾ ਤਿਹ ਬਨਿਆ, ਹਰ ਹਰ ਨਾਮ ਸਰਵਨ ਜੇ ਸੁਨਿਆ। ਗੁਰਮੁਖ ਜੇ ਘਟ ਰਹੇ ਸਮਾਈ, ਨਾਨਕ ਤੇ ਜਨ ਮਿਲੀ ਵਡਾਈ। ਸ਼ਲੋਕ। ਨਾਨਕ ਨਾਮ ਨਾਮ ਜਪ, ਜਪਿਆ ਅੰਤਰ ਬਾਹਰ ਰੰਗ। ਗੁਰ ਪੂਰੇ ਉਪਦੇਸਿਆ, ਨਰਕ ਨਾਹੀ ਸਾਧ ਸੰਗ। ਪੌੜੀ। ਨੰਨਾ ਨਰਕ ਪਰੇ ਤੇ ਨਾਹੀ, ਜਾਂ ਕੇ ਮਨ ਤਨ ਨਾਮ ਬਸਾਹੀ। ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮਹਿ ਨਾ ਓਏ ਖਪਤੇ। ਨੰਨਾ ਕਾਰ ਨ ਹੋਤਾ ਤਾਂ ਕਹੋ, ਨਾਮ ਮੰਤਰ ਗੁਰ ਦੀਨੋ ਜਾਂ ਕਹੋ। ਨਿਧ ਨਿਧਾਨ ਹਰਿ ਅੰਮ੍ਰਿਤ ਪੂਰੇ, ਤਹ ਬਾਜੇ ਨਾਨਕ ਅਨਹਦ ਤੂਰੇ। ਸਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਬਿਕਾਰ। ਨਾਨਕ ਸੋ ਅਰਾਧੀਐ, ਅੰਤ ਨ ਪਾਰਾਵਾਰ। ਪੌੜੀ। ਪੱਪਾ ਪਰਮਤ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟ ਪਰਾਧੂ, ਅੰਮ੍ਰਿਤ ਨਾਮ ਜਪੇ ਮਿਲ ਸਾਧੂ। ਪਰਪੰਚ ਧਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਸ਼ਾਹ ਛਤਰ ਸਿਰ ਸੋਊ, ਪਾਤਸ਼ਾਹ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸ਼ਲੋਕ। ਫਾਹੀ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ। ਪੌੜੀ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲਯੁਗ ਮੈਂ ਪਾਇਆ। ਫਿਰ ਇਹ ਅਉਸਰ ਚਰੇ ਨਾ ਹਾਥਾ, ਨਾਮ ਜਪੋ ਤੋ ਕਟੀਏ ਫਾਸਾ। ਫਿਰ ਫਿਰ ਆਵਣ ਜਾਣ ਨ ਹੋਈ, ਏਕੇ ਏਕ ਜਪੋ ਜਪ ਸੋਈ। ਕਰੋ ਕਿਰਪਾ ਪ੍ਰਭ ਕਰਨੇ ਹਾਰੇ, ਮੇਲ ਲਹੋ ਨਾਨਕ ਵਿਚਾਰੇ। ਕਰੋ ਕਿਰਪਾ ਪ੍ਰਭ ਕਰਨੇ ਹਾਰੇ, ਮੇਲ ਲਿਓ ਨਾਨਕ ਵਿਚਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਸਹਿਜ ਪਾਠ ਦਾ ਆਨੰਦ ਮਾਣਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਹੀ ਸੰਗਤਾਂ ਉੱਪਰ ਮਿਹਰਾਂ ਭਰਿਆ ਹੱਥ ਰੱਖਣ, ਦੁੱਖਾਂ, ਕਲੇਸ਼ਾਂ, ਕਸ਼ਟਾਂ ਤੋਂ ਬਚਾ ਕੇ ਰੱਖਣ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ ਸਭ ਨੂੰ, ਆਪਣੇ ਦਰੋਂ ਘਰੋਂ ਨਾਮ ਦਾਨ, ਸਿੱਖੀ ਸਿਦਕ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਸਭ ਨੂੰ।
ਗੁਰੂ ਮਹਾਰਾਜ ਹਰ ਪ੍ਰਕਾਰ ਦੀ ਤਰ੍ਹਾਂ ਕਿਸੇ ਵੀ ਕਿਸਮ ਦੀ ਕੋਈ ਘਾਟ ਨਾ ਰਹਿਣ ਦੇਣ। ਹਰੇਕ ਮਨੁੱਖ ਨੂੰ ਜਿਹੜੀ ਆ ਖੁਸ਼ੀ ਮਿਲੇ, ਤੰਦਰੁਸਤੀ ਮਿਲੇ। ਔਰ ਗੁਰੂ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਗੁਰੂ ਮਹਾਰਾਜ ਸਭ ਨੂੰ ਜਿਹੜਾ ਵਾ ਗੁਰਬਾਣੀ ਦੇ ਨਾਲ ਜੋੜ ਕੇ ਰੱਖੇ, ਕਿਉਂਕਿ ਗੁਰਬਾਣੀ ਜਿਹੜੀ ਹੈ ਇਹ ਸਾਡੇ ਜੀਵਨ ਦਾ ਆਧਾਰ ਹੈ। ਗੁਰਬਾਣੀ ਦੇ ਨਾਲ ਹੀ ਸਾਡੇ ਮਨ ਨੂੰ ਅਸਲ ਸਕੂਨ ਮਿਲਣਾ, ਆਨੰਦ ਮਿਲਣਾ, ਖੁਸ਼ੀ ਮਿਲਣੀ। ਜਿਵੇਂ ਸਾਡੇ ਤਨ ਦੀ ਖੁਰਾਕ ਭੋਜਨ ਹੈ, ਇਸੇ ਤਰ੍ਹਾਂ ਮਨ ਦਾ ਖੁਰਾਕ ਜਿਹੜੀ ਹੈ, ਮਨ ਦੀ ਖੁਰਾਕ ਉਹ ਭਜਨ ਹੈ, ਬੰਦਗੀ ਹੈ। ਜਿਵੇਂ ਸਾਡਾ ਪਾਣੀ ਤੋਂ ਬਿਨਾਂ ਨਹੀਂ ਗੁਜ਼ਾਰਾ ਹੋ ਸਕਦਾ, ਇਸੇ ਤਰ੍ਹਾਂ ਸਾਡਾ ਗੁਰਬਾਣੀ ਤੋਂ ਬਿਨਾਂ ਨਹੀਂ ਗੁਜ਼ਾਰਾ ਹੋ ਸਕਦਾ। ਜਿਵੇਂ ਪਾਣੀ ਸਾਡੀ ਪਿਆਸ ਬੁਝਾਉਂਦਾ ਵਾ, ਸਾਡੇ ਅੰਦਰ ਠੰਡ ਪਾਉਂਦਾ ਵਾ, ਅਸੀਂ ਤਨ ਦੀ ਸਫਾਈ ਕਰਦੇ ਹਾਂ ਪਾਣੀ ਨਾਲ, ਪਿਆਸ ਮਿਟਾਉਣੀ, ਇਸ ਤਰ੍ਹਾਂ ਬਾਣੀ ਸਾਡੇ ਮਨ ਦੀ ਸਫਾਈ ਕਰਦੀ ਹੈ ਔਰ ਸਾਨੂੰ ਠੰਡਕ ਬਖਸ਼ਦੀ ਹੈ, ਸੀਤਲ ਹੁਆ ਮਨੁਆ। ਸੋ ਸੋਏ ਸਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰੇ ਅੰਦਰ ਠੰਡਾ, ਗੁਰਦਰਸ਼ਨ ਦੇਖ ਨਿਹਾਲੀ। ਸੋ ਗੁਰੂ ਪਿਆਰਿਓ, ਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਤਰੁੱਟੀਆਂ ਰਹਿ ਗਈਆਂ ਵਾ, ਹੋ ਗਈਆਂ ਹੋਣਗੀਆਂ। ਗੁਰੂ ਗ੍ਰੰਥ ਸਾਹਿਬ ਜੀ ਅਤੇ ਸਾਧ ਸੰਗਤ ਜਿਹੜੇ ਆ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਜਿਹੜੀਆਂ ਉਹ ਨਜ਼ਰਅੰਦਾਜ਼ ਕਰਨੀਆਂ ਵਾ, ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਦੇਣਾ। ਔਰ ਗੁਰੂ ਦੇ ਸ਼ਬਦ ਜਿਹੜੇ ਆ, ਬਾਣੀ ਨੂੰ ਆਪਣੇ ਮਨ ਵਿੱਚ ਵਸਾ ਕੇ ਆਪਣੇ ਹਿਰਦੇ ਨੂੰ ਸਾਫ਼ ਕਰੀਏ ਔਰ ਗੁਰੂ ਦੀ ਬਾਣੀ ਦਾ ਆਨੰਦ ਮਾਣੀਏ। ਤੇ ਇਸੇ ਤਰ੍ਹਾਂ ਹੀ ਜਿਹੜਾ ਵਾ ਗੁਰੂ ਦੇ ਨਾਲ ਜੁੜ ਕੇ ਰਹੀਏ ਤੇ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਜਿਹੜਾ ਵਾ ਉਹ ਕਹਿੰਦੇ ਰਹੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।